ਦਲੀਪ ਕੌਰ ਟਿਵਾਣਾ ਕਹਿੰਦੇ ਆ ਕਿ ਜਦੋਂ ਸਿਵਾ ਬਲਦਾ ਹੈ ਤਾਂ ਜਿਹਦਾ ਜ ਉਸ ਬਲਣ ਵਾਲੇ ਨਾਲ ਜਿੰਨਾ ਜਿੰਨਾ ਰਿਸ਼ਤਾ ਹੁੰਦਾ, ਉਨਾ ਉਨਾ ਉਹ ਨਾਲ ਬਲਦਾ ਹੈ।
ਹੂੰ।
ਕਿ ਜੇ ਮਾਂ ਦਾ ਪੁੱਤ ਗਿਆ ਤੇ ਪੁੱਤ ਦਾ ਸਿਵਾ ਬਲ ਰਿਹਾ ਤੇ ਮਾਂ ਉਨੀ ਨਾਲ ਬਲਦੀ ਹੈ, ਉਹਦੀ ਹਮਸਫਰ ਉਨੀ ਨਾਲ ਬਲ ਰਹੀ ਹੁੰਦੀ ਹੈ, ਬੱਚੇ ਉਨੇ ਨਾਲ ਬਲ ਰਹੇ ਹੁੰਦੇ ਆ।
ਬਿਲਕੁਲ।
ਰਿਸ਼ਤਾ ਜਿਵੇਂ ਜਿਵੇਂ ਘਟਦਾ ਜਾਂਦਾ ਹੈ ਤੇ ਉਵੇਂ ਉਵੇਂ ਉਹ ਸੇਕ ਵੀ ਬੰਦਿਆਂ ਨੂੰ ਘਟਦਾ ਜਾਂਦਾ ਹੈ। ਕਈ ਵਾਰੀ ਸ਼ਹਿਰ 'ਚ ਕੋਈ ਮੌਤ ਹੋਈ ਹੋਵੇ, ਆਪਾਂ ਜਾਂਦੇ ਹਾਂ ਨਾ ਸ਼ਮਸ਼ਾਨ ਘਾਟ 'ਤੇ, ਤੇ ਆਪਣਾ ਕੋਈ ਸਬੰਧ ਉਸ ਬੰਦੇ ਨਾਲ ਨਾ ਹੋਵੇ, ਲੇਕਿਨ ਸਿਰਫ ਇਸ ਕਰਕੇ ਜਾਈਏ ਕਿ ਕਿਉਂਕਿ ਸ਼ਹਿਰਦਾਰੀ ਹੈ, ਜਾਣਾ ਪੈਂਦਾ, ਤੇ ਕਿਤੇ ਦੂਰ ਕੋਨੇ 'ਤੇ ਖੜ੍ਹ ਕੇ ਚਾਰ ਜਾਣੇ ਆਪਣਾ ਕੋਈ ਫੇਵਰੇਟ ਬੰਦਾ ਲੱਭਦੇ ਆ ਵੀ ਆ ਬਈ ਦੋ ਮਿੰਟ, ਉੱਧਰੋਂ ਕਾਰ ਵਿਹਾਰ ਸੰਸਕਾਰ ਦੇ ਚੱਲ ਰਹੇ ਹੁੰਦੇ ਤੇ ਆਪਾਂ ਖੜ੍ਹੇ ਪਿੱਛੇ ਗੱਲਾਂ ਕਰਦੇ ਪਏ ਹੁੰਦੇ।
ਬਿਲਕੁਲ।
ਜਿਹੜਾ ਉਹਦਾ ਕਲੋਜ਼ੈਸਟ ਹੁੰਦਾ ਉਹ ਬੈਠਾ ਆਪਦੇ ਪਿਓ ਨੂੰ, ਮਾਂ ਨੂੰ, ਜਿਹਦੀ ਮੌਤ ਹੋਈ ਉਹਨੂੰ ਯਾਦ ਕਰਕੇ ਰੋ ਰਿਹਾ ਹੁੰਦਾ, ਉਹਦੇ ਨੇੜਲੇ ਉਸ ਦਰਦ ਨੂੰ ਸਮਝ ਰਹੇ ਹੁੰਦੇ ਆ।
ਯਾਦ ਕਰ ਰਿਹਾ, ਬਿਲਕੁਲ।